ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ ਸਵਾਗਤ ਹੈ ਆਪਣੇ ਚੈਨਲ Punjab Dairy Farm ਤੇ। ਕਿਸਾਨ ਵੀਰੋ, ਅੱਜ ਆਪਾਂ ਪਹੁੰਚੇ ਹਾਂ ਪਿੰਡ ਜੈਤੋ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜਿਹੜੀ ਪੈਂਦੀ ਹੈ ਕਿਸਾਨ ਵੀਰੋ ਉਹ ਵੀ ਇਹਨੂੰ ਜੈਤੋ ਪੈਂਦੀ ਹੈ। ਇਸ ਘਰ ਦੇ ਵਿੱਚ ਆਪਾਂ ਕਈ ਵੀਡੀਓ ਬਣਾ ਚੁੱਕੇ ਹਾਂ ਤੇ ਅੱਜ ਬਾਈ ਨੇ ਜਿਹੜਾ ਨਗ ਵਿਕਾਊ ਕੀਤਾ ਉਹ ਬਹੁਤ ਸੋਹਣੀ ਝੋਟੀ ਹੈ, ਦੂਜੇ ਸੂਏ ਹੈ। ਕਰਦੇ ਹਾਂ ਬਾਈ ਨਾਲ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਨਾਮ ਬੋਲ ਦਿਓ ਆਪਣਾ।
ਸਾਰਜ ਸਿੰਘ ਜੀ।
ਕਿਸਾਨ ਵੀਰੋ, ਬਾਈ ਦਾ ਨਾਂ ਸਾਰਜ ਹੈ, ਬਾਈ ਦਾ ਵੇਚ ਖਰੀਦ ਦਾ ਕੰਮ ਆ। ਅੱਗੇ ਆਪਾਂ ਚੈਨਲ ਤੇ ਕਈ ਵੀਡੀਓ ਪਾ ਚੁੱਕੇ ਆ ਬਾਈ ਦੀਆਂ। ਤੇ ਬਾਈ ਸਾਰਜ, ਮਾੜਾ ਝੋਟੀ ਬਾਰੇ ਆਪਾਂ ਨੂੰ ਦੇ ਦਿਓ ਜਾਣਕਾਰੀ।
ਦੂਜਾ ਸੂਆ ਜੀ ਝੋਟੀ ਦਾ।
ਦੂਜਾ ਸੂਆ ਕਿਸਾਨ ਵੀਰੋ ਸੂਣਾ ਜਿਹੜਾ। ਤੇ ਦੁੱਧ ਬਾਈ?
ਹੁਣ 16 ਕਿਲੋ ਪਲੱਸ ਆ ਜੀ ਪੂਰਾ ਹੈ, 17 ਪਰ 16 ਮਿੰਟ ਕੇ ਲੈ।
ਕਿਸਾਨ ਵੀਰੋ, ਬਾਈ ਦੇ ਕਹਿਣ ਅਨੁਸਾਰ ਵੀ 17 ਕਿਲੋ ਆਪ ਕੱਢੀ ਜਾਂਦੇ, ਪਰ ਦੱਸਦੇ 16 ਕਿਲੋ ਹੈ। ਤੇ ਬਾਈ ਸਾਰਜ, ਸੂਈ ਨੂੰ ਕਿੰਨੇ ਦਿਨ ਹੋ ਗਏ?
ਅੱਜ 8-9 ਦਿਨ ਹੋ ਗਏ ਸੂਈ।
8-9 ਦਿਨ ਹੋ ਗਏ ਕਿਸਾਨ ਵੀਰੋ ਸੂਈ ਨੂੰ। ਤੇ ਮਗਰ ਮੇਲ ਹੈ?
ਨਹੀਂ ਦੂਜਾ।
ਕੱਟਾ ਕਿਸਾਨ ਵੀਰੋ, ਹਨਾ, ਕੱਟਾ ਹੈਗਾ। ਤੇ ਇਹਦਾ ਕੋਈ ਟੀਕੇ ਟੂਕੇ ਦਾ ਆਪਾਂ ਨੂੰ ਪਤਾ ਕਿਹੜਾ ਕਿ ਨਹੀਂ?
ਨਹੀਂ ਇਹਦਾ ਪਤਾ।
ਟੀਕੇ ਦਾ ਕੋਈ ਪਤਾ ਨਹੀਂ। ਤੇ ਬਾਈ ਨੇ ਲਿਆਂਦੀ ਹੈ, 16 ਲੀਟਰ ਦੁੱਧ ਹੈ। ਤੇ ਮਾੜਾ ਤੋਰ ਕੇ ਵਿਖਾ ਦੇ ਬਾਈ ਸਾਰਜ। ਅਡਰ ਕੁਆਲਿਟੀ ਦੀ ਗੱਲ ਕਰੀਏ ਕਿਸਾਨ ਵੀਰੋ, ਬਹੁਤ ਸੋਹਣੀ ਹੈ, ਹਾਈਟ ਬਹੁਤ ਸੋਹਣੀ ਹੈ। ਤੇ ਸਿੰਗਾਂ ਪੱਖੋਂ ਗੱਲ ਕਰੀਏ ਪੂਰੇ ਗੋਲ ਹੈ। ਮੋੜ ਲਾ ਬਾਈ। ਅਡਰ ਦੀ ਗੱਲ ਕਰੀਏ ਕਿਸਾਨ ਵੀਰੋ, ਪੂਰੇ ਸੋਹਣੇ ਥਣ ਲੱਗੇ ਹੋਏ ਆ ਕਰਮ ਵਾਲੀ ਦੇ। ਲਓ ਕਿਸਾਨ ਵੀਰੋ, ਨੇੜਿਓਂ ਕਰਕੇ ਤੁਹਾਨੂੰ ਥਣ ਦੀ ਜਿਹੜੀ ਬਣਾਵਟ ਆਪਾਂ ਵਿਖਾ ਦਿੰਨੇ ਆ। ਸਿੰਗਾਂ ਦੀ ਬਣਾਵਟ ਵੇਖ ਲਓ ਕਿਸਾਨ ਵੀਰੋ, ਬਹੁਤ ਸੋਹਣੀ ਹੈ। ਬਾਈ ਸਾਹਿਬ ਜੀ, ਕੀ ਰੇਟ ਕੀ ਰੱਖਦੇ ਆਪਾਂ ਇਹਦਾ?
ਇਹਦਾ 170 ਆ ਜੀ।
ਕਿਸਾਨ ਵੀਰੋ, ਜਿਹੜਾ ਰੇਟ ਰੱਖਿਆ ਬਾਈ ਨੇ 170 ਹੈ। ਤੇ ਬਾਕੀ ਤੁਸੀਂ ਆਓਗੇ, ਵੀਡੀਓ ਵੇਖ ਕੇ ਆਓ, ਵੇਖੋ ਨਗ ਨੂੰ ਚੰਗੀ ਤਰ੍ਹਾਂ ਪਰਖੋ ਤੇ ਜਿਹੜਾ ਤੁਹਾਡਾ ਮਾਣ ਤਾਣ ਆ ਬਾਈ ਉਹ ਕਰ ਦੂਗਾ। ਠੀਕ ਹੈ, ਜਿਹੜਾ ਕਿਸਾਨ ਵੀਰੋ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ ਉਹਦਾ ਵੱਧ ਤੋਂ ਵੱਧ ਬਾਈ ਮਾਣ ਤਾਣ ਕਰੂਗਾ। ਧੰਨਵਾਦ ਕਿਸਾਨ ਵੀਰੋ ਵੀਡੀਓ ਵੇਖਣ ਲਈ। ਤੁਹਾਡੇ ਤੱਕ ਹੋਰ ਇਹੋ ਜਿਹੀਆਂ ਵੀਡੀਓ ਆਉਂਦੀਆਂ ਰਹਿਣਗੀਆਂ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ। ਧੰਨਵਾਦ ਜੀ।